ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਅਗਵਾਈ ਦੇ ਹੇਠ ਪੰਦਰਾਂ ਅਗਸਤ ਤੋਂ ਟਰੈਕਟਰ ਮਾਰਚ ਦੇ ਜੋ ਕਰ ਰਹੇ ਤਲਵੰਡੀ ਬੁੱਧ ਸਿੰਘ ਤੋਂ ਰਵਾਨਾ ਹੋਣ ਲੱਗੇ। ਅੱਜ ਤਲਵੰਡੀ ਬੁੱਧ ਸਿੰਘ ਦਾ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ ਤੁਹਾਨੂੰ। ਜੋ ਟਰੈਕਟਰ ਤਲਵੰਡੀ ਬੁੱਧ ਸਿੰਘ ਤੋਂ ਟਰੈਕਟਰ ਮਾਰਚ ਹੋ ਰਿਹਾ ਹੈ, ਕਿਉਂਕਿ ਤਲਵੰਡੀ ਬੁੱਧ ਸਿੰਘ ਦਾ ਜਿਹੜਾ ਅੱਜ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ ਪੰਦਰਾਂ ਅਗਸਤ ਦਾ ਜੋ ਟਰੈਕਟਰ ਮਾਰਚ ਹੋਣ ਲੱਗਾ। ਅੱਜ ਤਲਵੰਡੀ ਬੁੱਧ ਸਿੰਘ ਤੋਂ ਮੈਂ ਜਿਹੜੇ ਰਵਾਨਗੀ ਹੋਣ ਲੱਗੇ ਟਰੈਕਟਰ ਤਲਵੰਡੀ ਬੁੱਧ ਸਿੰਘ ਤੋਂ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਆਪ ਜੀ ਨੂੰ ਤਾਜ਼ਾ ਮਾਹੌਲ ਲੱਗੇ ਹਾਂ ਵਿਖਾਉਣ ਕਿ ਤਲਵੰਡੀ ਬੁੱਧ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਕਿਸਾਨ ਸੰਘਰਸ਼ ਕਮੇਟੀ ਦੇ ਯੋਧੇ ਜਿਹੜਾ ਉਪਰਾਲਾ ਕਰਕੇ ਬੈਠੇ ਹੋਏ ਆ ਪੰਦਰਾਂ ਅਗਸਤ ਦਾ ਕਹਿਣ ਤੇ ਭਾਵ ਕਿ ਪੰਦਰਾਂ ਅਗਸਤ ਨੂੰ ਵੀ ਮਨਾਉਣ ਦੇ ਖਾਤਰ ਤੇ ਜਿਹੜੇ ਦਿੱਲੀ ਲਾ ਕੇ ਮੋਰਚਾ ਚਾਰ ਮਹੀਨੇ ਤੋਂ ਫੇਰ ਬੈਠੇ ਹੋਏ ਆ, ਉਸ ਮੋਰਚੇ ਦੇ ਸੰਬੰਧ ਵਿੱਚ ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜਿਹੜੇ ਕਿਸਾਨ ਹੁਣ ਫੇਰ ਬਾਰਡਰਾਂ 'ਤੇ ਬੈਠੇ ਹੋਏ ਆ, ਉਹਨਾਂ ਬਾਰਡਰਾਂ 'ਤੇ ਬੈਠੇ ਹੋਏ ਇਸ ਸਰਕਾਰ ਨੂੰ ਅਜੇ ਤਾਈਂ ਕੋਈ ਪਤਾ ਨਹੀਂ ਲੱਗਾ, ਇਹਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ ਕਿ ਅਸੀਂ ਇਹਨਾਂ ਨੂੰ ਜਿਹੜਾ ਰੋਡਾਂ 'ਤੇ ਬਹਾਇਆ, ਇਹਦੇ ਇਹਨਾਂ ਦਾ ਇੰਨਾ ਖਰਚਾ ਕਰਾ ਰਹੇ ਹਾਂ ਕਿ ਕਿਸਾਨੀ ਨੂੰ ਇੰਨਾ ਥੱਲੇ ਲਈ ਜਾ ਰਹੇ ਨੇ। ਉਹਨਾਂ ਦੇ ਪ੍ਰਬੰਧ ਵਿੱਚ ਅੱਜ ਅਸੀਂ ਇਹ ਜਿਹੜੀ ਝੰਡਾ ਮਾਰਚ ਕਰਨ ਲੱਗੇ ਹਾਂ, ਤਲਵੰਡੀ ਬੁੱਧ ਤੋਂ ਚੱਲ ਕੇ ਭੰਗਾਲਾ, ਤੂਤ, ਖੇਮਕਰਨ ਤੇ ਆਸਲ ਵਲਟੋਹਾ ਇੱਧਰ ਦੀ ਝੰਡਾ ਮਾਰਚ ਕਰਦੇ ਹੋਏ ਤੇ ਸਾਰੀ ਜਿੰਨੀ ਵੀ ਸਾਡੀ ਕਿਸਾਨੀ ਆ, ਜਵਾਨੀ ਆ, ਉਹਨੂੰ ਜਗਾਉਣ ਬਾਰੇ ਅਸੀਂ ਦੱਸ ਰਹੇ ਹਾਂ, ਪਿੰਡਾਂ ਦੇ ਵਿੱਚ ਹੋਕਾ ਦੇ ਰਹੇ ਹਾਂ ਕਿ ਇਹ ਵੇਖੋ ਕਿਸਾਨਾਂ ਨਾਲ ਸਾਡਾ ਫਰਜ਼ ਬਣਦਾ ਜੁੜਨਾ ਕਿ ਨਹੀਂ ਜੁੜਨਾ, ਕਿਉਂਕਿ ਅਸੀਂ ਤੇਰਾਂ ਮਹੀਨੇ ਪਿੱਛੇ ਦਿੱਲੀ ਦੇ ਲਾ ਕੇ ਆਏ ਤੇ ਸਰਕਾਰ ਨੇ ਝੂਠੇ ਵਾਅਦੇ ਸਾਡੇ ਨਾਲ ਕਰਕੇ ਉਹਨਾਂ ਝੂਠਿਆਂ ਵਾਅਦਿਆਂ 'ਤੇ ਫੇਰ ਨਫੁੱਕਰ ਹੋ ਕਰਕੇ ਤੇ ਸਾਨੂੰ ਉਹਨਾਂ ਦਿੱਲੀ ਦੇ ਰਸਤਿਆਂ 'ਤੇ ਫੇਰ ਖੜਿਆ ਏ। ਤੇ ਜੇ ਅਸੀਂ ਉੱਥੇ ਜਾ ਕੇ ਆਪਦਾ ਰੋਸ ਰੱਖਣ ਵਾਸਤੇ, ਚਾਹੇ ਅਸੀਂ ਆਪਦਾ ਕੋਈ ਰੋਸ ਮੁਜ਼ਾਹਰਾ ਕਰਨ ਵਾਸਤੇ ਦਿੱਲੀ ਜਾ ਰਹੇ ਸਾਂ, ਤੇ ਪਰ ਸਰਕਾਰ ਨੇ ਰਸਤੇ ਦੇ ਵਿੱਚ ਸਾਨੂੰ ਫੇਰ ਰੋਕਿਆ, ਕਿਉਂਕਿ
ਬਲਵੀਰ ਸਿੰਘ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਅੱਜ ਪੰਦਰਾਂ ਅਗਸਤ ਹੋ ਚੁੱਕੀ ਹੈ, ਟਰੈਕਟਰ ਮਾਰਚ ਹੋ ਰਿਹਾ ਹੈ। ਇਹ ਪ੍ਰਧਾਨ ਜੀ, ਤੁਸੀਂ ਕਿਹੜੇ ਵਾਏ ਜਾਣਾ?
ਅਸੀਂ ਜੀ ਇੱਥੋਂ ਅੱਜ ਜਾ ਰਹੇ ਹਾਂ ਤਲਵੰਡੀ ਬੁੱਧ ਤੋਂ ਚੱਲ ਕੇ ਪੰਘਾਲਾ, ਰਾਮ ਸਿੰਘ ਵਾਲਾ, ਰਤੋਕੇ, ਰਾਮੂਵਾਲ, ਖੇਮਕਰਨ, ਮਾਛੀ ਕੇ, ਆਸਲ, ਬਟੋਆ, ਫਿਰ ਘਰਿਆਲੇ ਆ ਕੇ ਇਹਨਾਂ ਦੀ ਸਮਾਪਤੀ ਹੋਵੇਗੀ।
ਹਾਂਜੀ।
ਉੱਥੇ ਆ ਕੇ ਮੀਟਿੰਗ ਲੱਗੇਗੀ, ਜੋ ਅਗਲੇ ਸਮਾਂ ਜਿਹੜਾ ਲਿਖਿਆ ਜਾਏਗਾ ਉਸ ਸਮੇਂ ਦੇ ਨਾਲ ਚੱਲਾਂਗੇ।
ਇਹ ਪੰਦਰਾਂ ਟਰੈਕਟਰ ਤਲਵੰਡੀ ਬੁੱਧ ਸਿੰਘ ਤੋਂ ਰਵਾਨਾ ਹੋਣ ਲੱਗੇ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।